ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਰਮਨ ਅਰੋੜਾ ਜਿਹੜੇ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਗਏ, ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਨੇ। ਪੰਜ ਦਿਨਾਂ ਦਾ ਉਹਨਾਂ ਤੇ ਰਿਮਾਂਡ ਹੈ। ਇੱਕ ਪਾਸੇ ਉਹਨਾਂ ਦੀ ਹਾਲਤ ਖਸਤਾ ਹੋ ਗਈ, ਉਹਨਾਂ ਦੇ ਪਿੱਤੇ ਦੇ ਵਿੱਚ ਪੱਥਰੀ ਆਈ, ਲੇਕਿਨ ਵਿਜੀਲੈਂਸ ਦੇ ਅਧਿਕਾਰੀਆਂ ਨੇ ਉਹਨਾਂ ਦੀ ਫਿਜ਼ੀਕਲ ਜਾਂਚ ਕਰਾਉਣ ਤੋਂ ਬਾਅਦ ਨਾਲ ਦੀ ਨਾਲ ਹੀ ਆਪਣੇ ਦਫ਼ਤਰ ਦੇ ਵਿੱਚ ਫਿਰ ਧੱਕ ਕੇ ਲੈ ਗਈ, ਕੋਈ ਕੁਤਾਹੀ ਨਹੀਂ। ਦੂਸਰੇ ਪਾਸੇ ਜਿੱਥੇ ਪੰਜਾਬ ਦੇ ਲੋਕ ਖੁਸ਼ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਕਿ ਰਮਨ ਅਰੋੜਾ ਉੱਤੇ ਵੱਡੀ ਕਾਰ ਕਾਰਵਾਈ ਕੀਤੀ ਗਈ ਹੈ, ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਇੱਕ ਵੱਡੇ ਅਧਿਕਾਰੀ ਨੇ ਕਿਹਾ ਹੈ ਕਿ ਮੇਰਾ ਨਾਮ ਨਹੀਂ ਦੱਸਣਾ, ਇਸ ਦੇ ਵਿੱਚ ਹੋਰ ਵੀ ਇਨਵੋਲਵ ਨੇ, ਉਹਨਾਂ ਉੱਤੇ ਕਿਉਂ ਨਹੀਂ ਕਾਰਵਾਈ ਕੀਤੀ ਗਈ? ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪਣੀ ਹੀ ਪਾਰਟੀ ਦੇ ਵਿਧਾਇਕ ਖਿਲਾਫ ਕੀਤੀ ਗਈ ਕਾਰਵਾਈ ਤੋਂ ਸ਼ਹਿਰ ਦੇ ਲੋਕ ਖੁਸ਼ ਹਨ, ਪਰ ਦੂਜੇ ਪਾਸੇ ਇਮਾਨਦਾਰ ਅਤੇ ਕਾਨੂੰਨ ਦੀ ਪਾਲਣਾ ਕਰਨ ਵਾਲੇ ਪੁਲਿਸ ਅਧਿਕਾਰੀ ਅਤੇ ਪੁਲਿਸ ਸਟੇਸ਼ਨ ਪੱਧਰ ਤੇ ਤੈਨਾਤ ਪੁਲਿਸ ਕਰਮਚਾਰੀ ਗੁੱਸੇ ਵਿੱਚ ਹਨ। ਉਹਨਾਂ ਦੇ ਗੁੱਸੇ ਦਾ ਕਾਰਨ ਬਿਨਾਂ ਸ਼ੱਕ ਮੁੱਖ ਮੰਤਰੀ ਵੱਲੋਂ ਵਿਧਾਇਕ ਖਿਲਾਫ ਕੀਤੀ ਗਈ ਕਾਰਵਾਈ ਹੈ, ਪਰ ਵਿਧਾਇਕ ਦੇ ਇਸ਼ਾਰੇ ਤੇ ਗਲਤ ਕੰਮ ਕਰਨ ਵਾਲੇ ਏਸੀਪੀ, ਐਸਐਚਓ ਖਿਲਾਫ ਅਜੇ ਵੀ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਹ ਪੁਲਿਸ ਅਜ- ਅਧਿਕਾਰੀ ਹਲਕਾ ਜਲੰਧਰ ਸੈਂਟਰਲ ਦੇ ਨੇ, ਜਿਹੜੇ ਕਹਿ ਰਹੇ ਨੇ ਕਿ ਏਸੀਪੀ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਐਸਐਚਓ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਸੀਨੀਅਰ ਇਮਾਨਦਾਰ ਪੁਲਿਸ ਅਧਿਕਾਰੀ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਕਿ ਭ੍ਰਿਸ਼ਟ ਪੁਲਿਸ ਅਧਿਕਾਰੀ ਅਤੇ ਐਸਐਚਓ ਆਪਣੇ ਦਫ਼ਤਰਾਂ ਦੀ ਬਜਾਏ ਵਿਧਾਇਕ ਦੇ ਦਫ਼ਤਰ ਵਿੱਚ ਡਿਊਟੀ ਕਰਦੇ ਸਨ। ਦੋਵੇਂ ਵਿਧਾਇਕ ਦੇ ਕਮਾਊ ਪੁੱਤਰ ਸਨ। ਲੋਕਾਂ ਦੀਆਂ ਵਿਵਾਦਿਤ ਪ੍ਰਾਪਰਟੀਆਂ ਨੂੰ ਸਸਤੇ ਰੇਟ ਤੇ ਖਰੀਦਣਾ ਅਤੇ ਮਹਿੰਗੇ ਭਾਅ ਤੇ ਵੇਚਣ ਦਾ ਕੰਮ ਵੀ ਚੱਲ ਰਿਹਾ ਸੀ। ਇੰਨਾ ਹੀ ਨਹੀਂ, ਪੁਲਿਸ ਅਧਿਕਾਰੀਆਂ ਅਧਿਕਾਰੀ ਅਤੇ ਐਸਐਚਓ ਲਾਟਰੀ ਦੀਆਂ ਦੁਕਾਨਾਂ ਖੋਲ੍ਹਣ ਲਈ ਮੋਟੀ ਰਕਮ ਲੈਂਦੇ ਸਨ। ਸ਼ਰਾਬ ਪੀਣ ਵਾਲੇ ਉਕਤ ਐਸਐਚਓ ਥਾਣੇ ਦੇ ਨੇੜੇ ਇੱਕ ਮਸ਼ਹੂਰ ਢਾਬੇ ਦੇ ਬਾਹਰ ਕਾਰਾਂ ਵਿੱਚ ਵਰਦੀ ਪਾ ਕੇ ਸ਼ਰਾਬ ਵੀ ਪੀਂਦਾ ਸੀ। ਉਕਤ ਐਸਐਚਓ ਵਿਧਾਇਕ ਦੇ ਦਮ ਤੇ ਅਕਸਰ ਜਾਂਦਾ ਸੀ, ਪਰ ਹੁਣ ਜੇਕਰ ਵਿਧਾਇਕ ਖੁਦ ਨੂੰ ਬਚਾ ਸਕਦਾ ਹੈ ਤਾਂ ਐਸਐਚਓ ਨੂੰ ਕੌਣ ਬਚਾਏਗਾ? ਯਾਨੀ ਕਿ ਐਸਐਚਓ ਅਤੇ ਏਐਸਪੀ ਦੋਵੇਂ ਅੜਿੱਕੇ ਤੇ ਨੇ। ਇਹਨਾਂ ਨੇ ਕਿਹਾ ਕਿ ਇਹ ਦੋਨੋਂ ਰਮਨ ਅਰੋੜਾ ਦੇ ਦਫ਼ਤਰ ਦੇ ਵਿੱਚ ਡਿਊਟੀ ਕਰਦੇ ਸੀ। ਇੱਕ ਸੀ ਏਸੀਪੀ ਤੇ ਦੂਸਰੇ ਸੀ ਐਸਐਚਓ, ਜਿਨ੍ਹਾਂ ਵੱਲੋਂ ਹਰ ਤਰ੍ਹਾਂ ਦੇ ਗਲਤ ਧੰਦੇ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਨੇ ਕਿਹਾ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀ ਅਤੇ ਉਹਨਾਂ ਦੇ ਲੜਕੇ ਵੀ ਇਨਵੋਲਵ ਨੇ। ਇਸ ਵਿੱਚ ਇਕੱਲੇ ਇਨਵੋਲਵਮੈਂਟ ਜਿਹੜੀ ਰਮਨ ਅਰੋੜਾ ਦੀ ਨਹੀਂ ਹੈ, ਰਮਨ ਅਰੋੜਾ ਦੇ ਨਾਲ ਏਸੀਪੀ, ਜਿਹੜੇ ਵਸ਼ਿਸ਼ਟ ਹੈਗੇ ਸੀ ਸੁਖਦੇਵ ਸਿੰਘ, ਉਹ ਤਾਂ ਹੈ ਹੀ ਸ- ਹੈ ਸੀ, ਉਹ ਤਾਂ ਹੈਗੇ ਸੀ ਆਲਰੇਡੀ, ਲੇਕਿਨ ਏਐਸਪੀ, ਐਸਐਚਓ, ਮੰਤਰੀ, ਮੰਤਰੀ ਦੇ ਮੁ- ਲੜਕੇ, ਯਾਨੀ ਕਿ ਸਾਰੇ ਅਧਿਕਾਰੀਆਂ ਅਤੇ ਪੰਜਾਬ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜੋ ਜਲੰਧਰ ਤੋਂ ਹੈ, ਉਹਨਾਂ ਵੱਲੋਂ ਪੁੱਠੇ ਸਿੱਧੇ ਹੱਥ ਮਾਰ ਕੇ ਤੰਗਲੀ ਨਾਲ ਨੋਟ ਇਕੱਠੇ ਕੀਤੇ ਜਾ ਰਹੇ ਸੀ। ਤੇਰਾਂ ਜਾਇਦਾਦਾਂ ਫਰੀਜ਼ ਕਰ ਦਿੱਤੀਆਂ ਗਈਆਂ ਨੇ। ਉੱਥੋਂ ਦੀ ਪੁਲਿਸ ਕਹਿ ਰਹੀ ਹੈ ਕਿ ਐਸਐਚਓ ਅਤੇ ਏਐਸ ਏਐਸਪੀ ਤੇ ਕਾਰਵਾਈ ਕਦੋਂ ਹੋਵੇਗੀ? ਉਹਨਾਂ ਦੋਨਾਂ ਉੱਤੇ ਵੀ ਕਾਰਵਾਈ ਕੀਤੀ ਜਾਵੇ, ਮੰਤਰੀ ਅਤੇ ਮੰਤਰੀ ਦੇ ਲੜਕੇ। It means ਉਹ ਇਸ਼ਾਰਾ ਕਰ ਰਹੇ ਨੇ ਮਹਿੰਦਰਪਾਲ ਭਗਤ ਅਤੇ ਉਹਨਾਂ ਦੇ ਲੜਕੇ ਅਤੁਲ ਭਗਤ ਤੇ। ਧੰਨਵਾਦ।